25 ਅਗਸਤ 2022 ਨੂੰ ਮੁੰਬਈ ਅੰਧੇਰੀ ਤੋਂ ਅੰਧੇਰੀ ਦੇ ਵਿੱਚ ਰਹਿਣ ਵਾਲੀ 15 ਸਾਲਾਂ ਦੀ ਵੰਸ਼ਿਕਾ ਅਰੋੜਾ ਰੋਜ਼ ਦੀ ਤਰ੍ਹਾਂ ਆਪਣੇ ਘਰੋਂ ਨਿਕਲਦੀ ਹੈ ਅਤੇ ਘਰੋਂ ਨਿਕਲਦੀ ਜਦੋਂ ਤੇ ਇਹ ਸਕੂਲ ਜਾਣ ਵਾਸਤੇ, ਅਤੇ ਅਕਸਰ ਇਹ ਜਦੋਂ ਇਹ ਆਪਣੇ ਸਕੂਲ ਜਾਂਦੀ ਸੀ, 2 ਤੋਂ 2:30 ਵਜੇ ਤੱਕ ਜਾਂ 3 ਵਜੇ ਤੱਕ ਇਹ ਘਰੇ ਆ ਜਾਂਦੀ ਸੀਗੀ। ਪਰ ਅੱਜ ਦੇ ਦਿਨ ਯਾਨੀ ਕਿ 25 ਅਗਸਤ 2022 ਨੂੰ ਸ਼ਾਮ ਦੇ 5 ਵੱਜ ਚੁੱਕੇ ਸੀ ਅਤੇ ਜਿਹੜੀ ਵੰਸ਼ਿਕਾ ਉਹ ਵਾਪਸ ਘਰੇ ਨਹੀਂ ਆਈ ਸੀ ਅਜੇ ਤੱਕ। ਜਦੋਂ ਵਾਪਸ ਘਰੇ ਨਹੀਂ ਤਾਂ ਘਰ ਵਾਲੇ ਜਿਹੜੇ ਉਹ ਹੋਰ ਵੀ ਪਰੇਸ਼ਾਨ ਹੋ ਜਾਂਦੇ, ਇਹਦੇ ਫੋਨ 'ਤੇ ਕਾਲ ਕਰਦੇ ਹੈਗੇ, ਕਿਉਂਕਿ ਅੱਜ ਕੱਲ੍ਹ ਜਿਹੜਾ ਉਹ ਫੋਨ ਦਾ ਸਮਾਂ ਗਾ ਅਤੇ ਸਕੂਲਾਂ ਦੇ ਵਿੱਚ ਫੋਨ ਆ ਜਿਹੜੇ ਉਹ ਅਲਾਓ ਕੀਤੇ ਹੋਏ ਹੈਗੇ। ਅਤੇ ਜਦੋਂ ਇਹ ਕੁੜੀ ਨੂੰ ਫੋਨ ਕਰਦੇ ਤਾਂ ਇਹਦਾ ਫੋਨ ਆ ਜਿਹੜਾ ਉਹ ਸਵਿਚ ਆਫ ਆਉਂਦਾ, ਤਾਂ ਇਹਦੇ ਘਰ ਦੇ ਜਿਹੜੇ ਉਹ ਹੋਰ ਵੀ ਪਰੇਸ਼ਾਨ ਹੋ ਜਾਂਦੇ ਆ। ਬਿਨਾਂ ਕਿਸੇ ਇਹਨਾਂ ਨੇ ਦੇਰੀ ਦੇ ਕੀਤੇ ਹੋਏ ਇਹ ਜਿਹੜੇ ਸਕੂਲ ਜਾਂਦੇ ਆ, ਸਕੂਲ ਜਾ ਕੇ ਵੰਸ਼ਿਕਾ ਦੇ 'ਤੇ ਜਾਂਚ ਪੜਤਾਲ ਕਰਦੇ ਆ। ਉੱਥੋਂ ਪਤਾ ਲੱਗਦਾ ਇਹਨਾਂ ਨੂੰ ਕਿ ਉੱਥੇ ਜਿਹੜੀ ਵੰਸ਼ਿਕਾ ਹੈਗੀ ਅੱਜ ਉਹ ਸਕੂਲ ਆਈ ਨਹੀਂ ਗੀ। ਉਸ ਤੋਂ ਬਾਅਦ ਜਿਹੜੇ ਇਹ ਗੱਲ ਜਦੋਂ ਉਹਦੇ ਘਰ ਵਾਲੇ ਸੁਣਦੇ ਆ ਅਤੇ ਘਰ ਵਾਲੇ ਸੁਣਨ ਤੋਂ ਬਾਅਦ ਵੀ ਪਰੇਸ਼ਾਨ ਹੋ ਜਾਂਦੇ ਅਤੇ ਇੱਧਰ ਉੱਧਰ ਲੱਭਦੇ ਆ ਪਰ ਨਹੀਂ ਲੱਭਦੀ, ਅਤੇ ਇਹ ਜਲਦੀ ਤੋਂ ਪੁਲਿਸ ਸਟੇਸ਼ਨ ਜਾਂਦੇ ਅਤੇ ਪੁਲਿਸ ਨੂੰ ਦੱਸਦੇ ਆ ਕਿ ਜਿਹੜੀ ਵੰਸ਼ਿਕਾ ਹੈਗੀ ਉਹ ਅੱਜ ਸਕੂਲ ਗਈ ਸੀ, ਪਰ ਸਕੂਲ ਤੋਂ ਜਦੋਂ ਅਸੀਂ ਪੁੱਛਿਆ ਕਿ ਸਕੂਲ ਨਹੀਂ ਗਈ ਉਹ, ਤਾਂ ਇਹ ਜਲਦੀ ਦੇ ਨਾਲ ਜਿਹੜੀ ਰਿਪੋਰਟ ਹੈਗੀ ਉਹ ਦਰਜ ਕਰਵਾਉਂਦੇ ਆ। ਉੱਥੇ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਤਾਂ ਰਿਪੋਰਟ ਉੱਥੇ ਮਿਸਿੰਗ ਫਾਈਲ ਆਪਣੀ ਦਰਜ ਕਰਦੇ ਆ ਅਤੇ ਜਿਹੜੀ ਪੁਲਿਸ ਆ ਉਹ ਵੀ ਖੋਜਬੀਨ ਸ਼ੁਰੂ ਕਰਦੀ ਹੈ। ਅਤੇ ਸਕੂਲ ਜਾ ਕੇ ਪੁਲਿਸ ਪਹਿਲਾਂ ਕਨਫਰਮ ਕਰਦੀ ਹੈ ਕਿ ਜਿਹੜੀ ਵੰਸ਼ਿਕਾ ਹੈਗੀ ਅੱਜ ਉਹ ਸਕੂਲ ਆਈ ਸੀ ਜਾਂ ਨਹੀਂ ਆਈ ਸੀ। ਉੱਥੋਂ ਪੁਲਿਸ ਨੂੰ ਵੀ ਪਤਾ ਲੱਗਦਾ ਕਿ ਜਿਹੜੀ ਵੰਸ਼ਿਕਾ ਉਹ ਸਕੂਲ ਅੱਜ ਆਈ ਨਹੀਂ, ਅਤੇ ਪੁਲਿਸ ਇੱਥੋਂ ਕਨਫਰਮ ਕਰਦੀ ਹੈ। ਅਤੇ ਇਸੇ ਤਰ੍ਹਾਂ ਜਿਹੜਾ 25 ਅਗਸਤ ਦੀ ਰਾਤ ਸੀ ਅਤੇ ਉਹ ਸਾਰੀ ਬੀਤ ਜਾਂਦੀ ਹੈ। ਰਾਤ ਬੀਤਣ ਤੋਂ ਬਾਅਦ 26 ਅਗਸਤ ਨੂੰ ਸੁਬਾਹ 11 ਵਜੇ ਪੁਲਿਸ ਜਿਹੜੀ ਅੰਧੇਰੀ ਦੀ ਉਹਦੇ ਕੋਲੇ ਇੱਕ ਫੋਨ ਕਾਲ ਆਉਂਦੀ ਹੈ ਅਤੇ ਨਾਇਗਾਂਵ ਦੇ ਰੇਲਵੇ ਸਟੇਸ਼ਨ ਦੇ ਇੱਕ ਜਿਹੜਾ ਲਵਾਰਸ ਬੈਗ ਆ ਉਹ ਪਿਆ ਗਾ, ਅਤੇ ਬੈਗ ਜਿਹੜਾ ਪਿਆ ਗਾ ਉੱਥੇ ਬਿਨਾਂ ਦੇਰੀ ਕੀਤੇ ਪੁਲਿਸ ਆ ਜਿਹੜੀ ਉੱਥੇ ਫਟਾਫਟ ਪਹੁੰਚਦੀ ਹੈਗੀ। ਮੌਕਾ ਏ ਵਾਰਦਾਤ 'ਤੇ ਜਦੋਂ ਜਾ ਕੇ ਬੈਗ ਚੈੱਕ ਕੀਤਾ ਜਾਂਦਾ ਤਾਂ ਬੈਗ ਦੇ ਅੰਦਰੋਂ ਇੱਕ 15 ਤੋਂ 16 ਸਾਲ ਦੀ ਜਿਹੜੀ ਕੁੜੀ ਆ ਉਹਦੀ ਡੈੱਡ ਬੋਡੀ ਨਿਕਲਦੀ ਹੈ ਅਤੇ ਪੁਲਿਸ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਲੜਕੀ ਉਹੀ ਹੈ ਜਿਹਦੀ ਪਿਛਲੀ ਰਾਤ ਮਿਸਿੰਗ ਰਿਪੋਰਟ ਫਾਈਲ ਹੋਈ ਸੀਗੀ। ਇਸ ਤੋਂ ਬਾਅਦ ਜਿਹੜੀ ਮਿਸਿੰਗ ਰਿਪੋਰਟ ਫਾਈਲ ਹੋਈ ਸੀ ਅਤੇ ਵੰਸ਼ਿਕਾ ਰਾਠੌੜ ਸੀਗੇ ਜਿਹੜੇ, ਇਹਦੇ ਪਰਿਵਾਰ ਨੂੰ ਖਬਰ ਦਿੱਤੀ ਜਾਂਦੀ ਹੈ ਅਤੇ ਪਰਿਵਾਰ ਵਾਲੇ ਜਿਹੜੇ ਆ ਕੇ ਇਹ ਘਰ ਬੋਡੀ ਨੂੰ ਜਿਹੜੇ ਉਹ ਸ਼ਨਾਖਤ ਕਰਦੇ। ਸ਼ਨਾਖਤ ਕਰਨ ਤੋਂ ਬਾਅਦ ਇਹ ਦੱਸ ਦਿੰਦੇ ਆ ਕਿ ਸਾਡੀ ਕੁੜੀ ਸੀਗੀ ਅਤੇ ਜਿਹਦੀ ਇਹ ਲਾਸ਼ ਹੈਗੀ। ਇਸ ਤੋਂ ਬਾਅਦ ਜਿਹੜੀ ਪੁਲਿਸ ਹੈਗੀ, ਇਹਦੇ ਵਾਸਤੇ ਸਵਾਲ ਇਹ ਸੀਗਾ ਕਿ ਜਿਹੜੀ ਇਹ ਲੜਕੀ ਹੈ ਇਹਦੀ ਦੁਸ਼ਮਣੀ ਹੈ ਕਿਸੇ ਨਾਲ, ਕਿ ਇਹ ਬੇਰਹਿਮੀ ਦੇ ਨਾਲ ਇਹਦੀ ਹੱਤਿਆ ਕੀਤੀ ਗਈ ਹੈ। ਇਹਦੇ ਸਰੀਰ ਦੇ ਉੱਤੇ 20 ਤੋਂ ਬਾਅਦ ਜਿਹੜੇ ਚਾਕੂ ਮਾਰੇ ਗਏ ਸੀਗੇ, ਅਤੇ ਪੁਲਿਸ ਡੈੱਡ ਬੋਡੀ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੰਦੀ ਹੈ। ਛਾਣਬੀਨ ਆ ਜਿਹੜੀ ਉਹ ਸ਼ੁਰੂ ਕਰ ਦਿੰਦੇ ਆ ਅਤੇ ਪੁਲਿਸ ਆ ਜਿਹੜੀ ਬਹੁਤ ਜਲਦੀ ਇਹ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰਨਾ ਸ਼ੁਰੂ ਕਰਦੀ ਹੈ, ਕਿਉਂਕਿ ਇਹ ਜਿਹੜਾ ਕੇਸ ਸੀਗਾ ਉਹ ਇੱਕ ਮਾਈਨਰ ਲੜਕੀ ਦਾ ਸੀਗਾ ਅਤੇ ਮੁੰਬਈ ਪੁਲਿਸ ਦੀਆਂ 10 ਟੀਮਾਂ ਤਿਆਰ ਕੀਤੀਆਂ ਜਾਂਦੀਆਂ ਜਿਹਦੇ ਅਲੱਗ-ਅਲੱਗ ਕੰਮ 'ਤੇ ਲਾ ਦਿੱਤੇ, ਅਤੇ ਪੁਲਿਸ ਦੇ ਇਸ ਕੇਸ ਦੀ ਇਨਵੈਸਟੀਗੇਸ਼ਨ ਜਿਹੜੀ ਬਹੁਤ ਹੀ ਜ਼ਿਆਦਾ ਉਹ ਸੀਰੀਅਸ ਤਰੀਕੇ ਨਾਲ ਕਰਦੀ ਹੈ। ਅਤੇ ਪੁਲਿਸ ਨੇ ਵੰਸ਼ਿਕਾ ਦੇ ਘਰ ਅਤੇ ਸਕੂਲ ਦੇ ਵਿੱਚ ਆਉਣ ਵਾਲੇ ਜਿੰਨੇ ਵੀ ਸੀਸੀਟੀਵੀ ਕੈਮਰੇ ਆ ਸਾਰਿਆਂ ਨੂੰ ਦੇਖਣਾ ਸ਼ੁਰੂ ਕਰਦੀ ਹੈਗੀ।
ਇੱਥੋਂ ਪੁਲਿਸ ਨੂੰ ਇੱਕ ਨਵਾਂ ਸਬੂਤ ਮਿਲਦਾ ਹੈਗਾ ਕਿ ਜਿਹੜੀ ਵੰਸ਼ਿਕਾ ਹੈਗੀ, ਉਹ ਸਕੂਲ ਦੇ ਰਸਤੇ ਨਾ ਜਾ ਕੇ ਇੱਕ ਦੂਸਰੇ ਰਸਤੇ 'ਤੇ ਗਈ ਸੀ, ਜਿੱਥੇ ਉਹ ਰਸਤੇ ਦੇ ਵਿੱਚ ਦੋ ਅੱਗੇ ਜਾ ਕੇ ਮੁੰਡਿਆਂ ਨਾਲ ਮੁਲਾਕਾਤ ਹੁੰਦੀ ਉਹਦੀ ਅਤੇ ਮੁਲਾਕਾਤ 'ਤੇ ਉਹਨਾਂ ਮੁੰਡਿਆਂ ਦੇ ਨਾਲ ਹੀ ਉਹ ਜਿਹੜੀ ਵੰਸ਼ਿਕਾ ਹੈਗੀ ਉਹ ਜਾ ਵੜਦੀ ਆ। ਹੁਣ ਇਹ ਪੁਲਿਸ ਨੂੰ ਜਾਣਕਾਰੀ ਕੱਢਣੀ ਸੀ ਕਿ ਇਹ ਮੁੰਡੇ ਕੌਣ ਹੈ, ਕਿੱਥੋਂ ਹੈਗੇ। ਇਹ ਪੁਲਿਸ ਵਾਸਤੇ ਵੱਡਾ ਟਾਸਕ ਸੀਗਾ। ਪੁਲਿਸ ਨੇ ਯਾਨੀ ਕਿ ਜਿਹੜੀ ਵੰਸ਼ਿਕਾ ਰੋਡ ਸੀ, ਇਹਦੀ CDR ਕੱਢਿਆ ਅਤੇ CDR 'ਤੇ ਜਿਹੜੀ ਰਿਪੋਰਟ ਤੋਂ ਪਤਾ ਚੱਲਦਾ ਹੈਗਾ ਕਿ ਆਖਰੀ ਵਾਰ ਜਿਹੜੀ ਕਾਲ ਕੀਤੀ ਸੀ, ਇੱਕ ਮੁੰਡੇ ਨੂੰ ਕੀਤੀ ਸੀ ਅਤੇ ਜਿਹੜਾ ਮੁੰਡੇ ਦਾ ਨਾਮ ਸੀ ਸੰਤੋਸ਼ ਸੀਗਾ। ਪੁਲਿਸ ਉਸੇ ਨੰਬਰ ਦੀ ਡਿਟੇਲ ਕੱਢਦੀ ਹੈ ਅਤੇ ਡਿਟੇਲ ਕੱਢਣ ਤੋਂ ਬਾਅਦ ਜਿਹੜੀ ਉਹਦੀ ਛਾਣਬੀਣ ਕਰਦੀ ਹੈ ਅਤੇ ਪੁਲਿਸ ਨੂੰ ਪਤਾ ਚੱਲਦਾ ਕਿ ਸੰਤੋਸ਼ ਹੈ ਜਿਹੜਾ, ਇਹ 25 ਤਰੀਕ ਨੂੰ ਹੀ ਘਰੋਂ ਫਰਾਰ ਹੋ ਗਿਆ ਸੀਗਾ। ਅਤੇ ਜਦੋਂ ਇਹਦੇ ਘਰੇ ਜਾ ਕੇ ਪੁੱਛਤਾਛ ਕਰਦੇ ਤਾਂ ਦੂਸਰੇ ਦਾ ਨਾਮ ਆ ਜਿਹੜਾ ਉਹ ਵਿਸ਼ਾਲ ਹੁੰਦਾ ਹੈਗਾ। ਦੋ ਦੋਸਤ ਸੀਗੇ, ਦੋਨੋਂ ਆਏ ਸੀਗੇ ਇਹਨੂੰ ਵੰਸ਼ਿਕਾ ਨੂੰ ਲੈਣ। ਅਤੇ ਪੁਲਿਸ ਆ ਜਿਹੜੀ ਇਹ ਦੇਖਦੀ ਹੈ ਕਿ ਵਿਸ਼ਾਲ ਦੇ ਘਰੇ ਵੀ ਜਾ ਕੇ ਜਦੋਂ ਚੈੱਕ ਕਰਦੀ ਹੈ ਅਤੇ ਜਾ ਕੇ ਪਤਾ ਲੱਗਦਾ ਕਿ ਵਿਸ਼ਾਲ ਔਰ ਜਿਹੜਾ ਸੰਤੋਸ਼ ਹੈ, ਦੋਨੋਂ ਹੀ ਫਰਾਰ ਹੈਗੇ ਇਹ 25 ਤਰੀਕ ਤੋਂ ਹੀ। ਪੁਲਿਸ ਆ ਜਦੋਂ ਇਹ ਅੱਗੇ ਜਾਂਚ ਪੜਤਾਲ ਕਰਦੀ ਹੈ ਕਿ ਜਿਹੜੇ ਇਹ ਦੋਨੋਂ ਫਰਾਰ ਹੋਏ ਆ, ਇਹਦੇ ਵਿੱਚ ਇਹਨਾਂ ਦੋਨਾਂ ਦਾ ਕਿਤੇ ਨਾ ਕਿਤੇ ਜ਼ਰੂਰ ਹੱਥ ਹੈਗਾ, ਇਹ ਜਿਹੜੇ ਫਰਾਰ ਹੋਏ ਹੈਗੇ। ਅਤੇ ਪੁਲਿਸ ਨੇ ਸਭ ਤੋਂ ਪਹਿਲਾਂ ਹੀ ਆਪਣਾ ਜਿਹੜਾ ਦਿਮਾਗ ਦੌੜਾਇਆ ਅਤੇ ਦਿਮਾਗ ਦੌੜਾਉਣ ਤੋਂ ਬਾਅਦ ਇਹ ਦੇਖਦੇ ਹੈ ਕਿ ਜਿਹੜੇ ਫਰਾਰ ਹੋਏ ਆ, ਇਹ ਕਿਸੇ ਰੇਲ ਦੇ ਥਰੂ ਹੀ ਫਰਾਰ ਹੋਏ ਹੋਣਗੇ, ਕਿਉਂਕਿ ਇਹ ਲੰਬੇ ਸਫ਼ਰ 'ਤੇ ਜਾ ਰਹੇ ਆ। ਤਾਂ ਰੇਲ ਸਟੇਸ਼ਨਾਂ ਦੇ ਉੱਤੇ ਜਾ ਕੇ ਜਦੋਂ ਇਹ ਚੈਕਿੰਗ ਕਰਨੀ ਸ਼ੁਰੂ ਕਰਦੇ ਤਾਂ ਰੇਲ ਜਿਹੜੇ ਸਟੇਸ਼ਨਾਂ ਦੇ ਉੱਤੇ, ਅੰਧੇਰੀ ਮੁੰਬਈ ਦੇ ਸਟੇਸ਼ਨ ਆ ਕਾਫੀ ਆ, ਉਹ 1000 ਕੈਮਰਿਆਂ ਦੀ ਜਿਹੜੀ ਉੱਥੇ ਜਾਂਚ ਕੀਤੀ ਜਾਂਦੀ ਹੈ। ਅਤੇ ਕਿਉਂਕਿ ਉੱਥੇ ਬਹੁਤ ਸਾਰੇ ਰੇਲਵੇ ਸਟੇਸ਼ਨ ਹੈ, ਸਾਰੇ ਦੀ ਜਦੋਂ ਫੋਟੋ ਦੇਖੀ ਜਾਂਦੀ ਹੈ ਤਾਂ ਫੋਟੋਆਂ ਦੇਖਣ ਤੋਂ ਬਾਅਦ ਇਹਨਾਂ ਨੂੰ ਇੱਕ ਜਿਹੜਾ ਸਟੇਸ਼ਨ ਹੈ ਇਹ ਦੋਨੋਂ ਮਿਲਦੇ ਹੈਗੇ, ਕਿਉਂਕਿ ਵਿਰਾਰ ਰੇਲਵੇ ਸਟੇਸ਼ਨ ਉੱਤੇ ਇਹ ਦੋਨੋਂ ਲੜਕੇ ਜਿਹੜੇ ਉਹ ਦਿਖਦੇ ਆ ਕਿ ਜੋਧਪੁਰ ਐਕਸਪ੍ਰੈਸ ਟ੍ਰੇਨ ਦੇ ਵਿੱਚ ਬਹਿੰਦੇ ਦਿਖਦੇ ਆ। ਪੁਲਿਸ ਆ ਜਿਹੜੀ ਪਹਿਲੀ ਲੀਡ ਉਹ ਮਿਲ ਜਾਂਦੀ ਹੈ ਅਤੇ ਜੋਧਪੁਰ ਐਕਸਪ੍ਰੈਸ ਟ੍ਰੇਨ ਦੇ ਜਿੰਨੇ ਵੀ ਰੂਟ ਹੈਗੇ, ਉਹ ਸਾਰੇ ਰੇਲਵੇ ਸਟੇਸ਼ਨ ਦੇ CCTV ਕੈਮਰੇ ਚੈੱਕ ਕੀਤੇ ਜਾਂਦੇ ਆ, ਕਿਉਂਕਿ ਇਹ ਕੰਮ ਥੋੜ੍ਹਾ ਜਿਹਾ ਔਖਾ ਸੀਗਾ ਪੁਲਿਸ ਲਈ, ਪਰ ਪੁਲਿਸ ਨੇ ਪੂਰੀ ਸ਼ਿੱਦਤ ਦੇ ਨਾਲ ਆਪਣਾ ਜਿਹੜਾ ਕੇਸ ਇਹ ਸੋਲਵ ਕਰਨ ਵਿੱਚ ਲੱਗੀ ਹੋਈ ਸੀਗੀ। ਅਤੇ ਐਸੇ ਕੈਮਰੇ ਦੇਖਦੇ ਦੇਖਦੇ ਪਤਾ ਚੱਲਿਆ ਕਿ ਇਹ ਲੋਕ ਜਿਹੜੇ ਪਹਿਲਾਂ ਤਾਂ ਜੈਪੁਰ ਗਏ, ਜੈਪੁਰ ਤੋਂ ਜੋਧਪੁਰ ਗਏ, ਇਹ ਜੋਧਪੁਰ ਤੋਂ ਅਜਮੇਰ ਦੀ ਤਰਫ ਗਏ ਅਤੇ ਉੱਥੋਂ ਕਰਦੇ ਕਰਦੇ ਇਹ ਵੈਸ਼ਨੋ ਦੇਵੀ ਗਏ। ਵੈਸ਼ਨੋ ਦੇਵੀ ਤੋਂ ਫਿਰ ਇਹ ਵਾਪਸ ਲੌਟਦੇ ਆ ਅਤੇ ਗੁਜਰਾਤ ਆ ਜਾਂਦੇ। ਅਤੇ ਗੁਜਰਾਤ ਇੱਥੇ ਪੁਲਿਸ ਨੂੰ ਪਤਾ ਲੱਗਦਾ ਇਹਨਾਂ ਦੀ ਆਖਰੀ ਲੋਕੇਸ਼ਨ ਹੈ ਜਿਹੜੀ ਉਹ ਗੁਜਰਾਤ ਹੈ। ਅਤੇ ਹੁਣ ਜਿਹੜੀ ਪੁਲਿਸ ਸੀਗੀ ਉਹ CCTV ਅਤੇ ਹੋਰ ਜਿਹੜੀਆਂ ਵੀ ਇਹਨਾਂ ਦੇ ਕੋਈ ਮੁਖਬਰ ਸੀਗੇ, ਉਹਨਾਂ ਦੇ ਆਧਾਰ 'ਤੇ ਇੱਕ ਹੋਟਲ ਦੇ ਵਿੱਚ ਪਾਲਨਪੁਰ ਛਾਪਾ ਮਾਰਦੀ ਹੈ ਅਤੇ ਛਾਪਾ ਮਾਰ ਕੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਦੋਨਾਂ ਨੂੰ ਵਾਪਸ ਲੈ ਕੇ ਆਇਆ ਜਾਂਦਾ ਹੈਗਾ। ਗ੍ਰਿਫਤਾਰ ਕਰਨ ਤੋਂ ਵਾਪਸ ਇਹਨਾਂ ਨੂੰ ਮੁੰਬਈ ਲੈ ਕੇ ਜਾਂਦਾ ਅਤੇ ਮੁੰਬਈ ਦੀ ਜਿਹੜੇ ਉੱਥੇ ਕ੍ਰਾਈਮ ਬ੍ਰਾਂਚ ਆ, ਉਹਦੇ ਵਿੱਚ ਇਹਨਾਂ ਤੋਂ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਅਤੇ ਵਿਸ਼ਾਲ ਦੇ ਔਰ ਸੰਤੋਸ਼ ਦੇ ਨਾਲ ਜਿਹੜਾ ਇਹਨਾਂ ਨੇ ਜਿਹੜੀ ਕਹਾਣੀ ਹੋਈ ਸੀਗੀ, ਉਹ ਸਾਰੀ ਨੂੰ ਇਹ ਜਿਹੜੀ ਪੁਲਿਸ ਹੈਗੀ ਉਹ ਇਨਵੈਸਟੀਗੇਸ਼ਨ ਕਰਨਾ ਸ਼ੁਰੂ ਕਰਦੀ ਹੈ।
ਇੱਥੇ ਜਿਹੜੀ ਇਹਨੇ ਕਹਾਣੀ ਸਾਹਮਣੇ ਆਉਂਦੀ ਹੈ ਕਿ ਜਿਹੜਾ ਸੰਤੋਸ਼ ਹੈਗਾ ਅਤੇ ਸੰਤੋਸ਼ ਨੇ ਜਿਹੜਾ ਵੰਸ਼ਿਕਾ ਨੂੰ ਬੁਲਾਇਆ ਸੀਗਾ, ਵਿਸ਼ਾਲ ਦੇ ਘਰੇ ਇਹ ਲੈ ਕੇ ਗਿਆ ਸੀ ਅਤੇ ਘਰੇ ਕੁਛ ਘੰਟੇ ਇਹ ਰਹਿਣ ਤੋਂ ਬਾਅਦ ਵੰਸ਼ਿਕਾ ਦੇ ਨਾਲ ਇਹਨੇ ਸਮਾਂ ਬਿਤਾਇਆ ਅਤੇ ਸਮਾਂ ਬਿਤਾਉਣ ਤੋਂ ਬਾਅਦ ਜਦੋਂ ਵੰਸ਼ਿਕਾ ਉੱਥੋਂ ਜਾਣ ਲੱਗੀ ਤਾਂ ਸੰਤੋਸ਼ ਨੂੰ ਕਹਿੰਦੀ ਹੈ ਕਿ ਅੱਜ ਅਸੀਂ ਆਖਰੀ ਵਾਰ ਮਿਲੇ ਹਾਂ, ਇਸ ਤੋਂ ਬਾਅਦ ਨਾ ਤਾਂ ਮੈਂ ਤੈਨੂੰ ਕਦੇ ਮਿਲਣ ਆਊਂਗੀ ਅਤੇ ਨਾ ਹੀ ਤੇਰੇ ਨਾਲ ਕਦੇ ਗੱਲ ਕਰੂੰਗੀ। ਅਤੇ ਇੱਥੋਂ ਜਿਹੜਾ ਸੰਤੋਸ਼ ਆ ਉਹ ਭੜਕ ਜਾਂਦਾ ਅਤੇ ਸੰਤੋਸ਼ ਦਾ ਦੋਸਤ ਵੀ ਉੱਥੇ ਹੀ ਖੜ੍ਹਾ ਹੁੰਦਾ ਵਿਸ਼ਾਲ। ਇਹ ਦੇਖਦੇ ਆ ਕਿ ਦੋਨਾਂ ਨੇ ਇੱਕ ਉੱਥੇ ਚਾਕੂ ਰੱਖਿਆ ਹੁੰਦਾ ਕਿ ਚਾਕੂ ਨਾਲ ਵੰਸ਼ਿਕਾ ਦੇ ਉੱਤੇ ਜ਼ੋਰਦਾਰ ਹਮਲਾ ਕਰ ਦਿੰਦੇ ਆ। ਵਿਸ਼ਾਲ ਅਤੇ ਸੰਤੋਸ਼ ਦੋਨੋਂ ਹੀ ਜਿਹੜੇ ਇਹ ਆਪਣੀ ਪੂਰੀ ਤਾਕਤ ਦੇ ਨਾਲ 20 ਤੋਂ 22 ਵਾਰ ਚਾਕੂ ਨਾਲ ਹਮਲਾ ਕਰਦੇ ਅਤੇ ਜਿਹਦੇ ਨਾਲ ਉਹ ਮਰ ਜਾਂਦੀ ਹੈ। ਅਤੇ ਉਸ ਤੋਂ ਬਾਅਦ ਉਹਦੇ ਕੱਪੜੇ ਚੇਂਜ ਕਰਦੇ ਅਤੇ ਉਹਦੀ ਡਰੈਸ ਕੱਢ ਕੇ ਉਹਨੂੰ ਦੂਸਰੀ ਡਰੈਸ ਪਵਾ ਕੇ ਅਤੇ ਉਹਨੂੰ ਕੰਬਲ 'ਚ ਲਪੇਟ ਕੇ ਡੈੱਡ ਬੋਡੀ ਜਿਹੜੀ ਉਹਨੂੰ ਸੂਟਕੇਸ 'ਚ ਫਿੱਟ ਕਰ ਦਿੰਦੇ ਆ। ਅਤੇ ਬਾਅਦ ਦੇ ਵਿੱਚ ਦੋਨੋਂ ਬਾਹਰ ਆਉਂਦੇ ਆ ਅਤੇ ਬਾਹਰ ਆ ਕੇ ਆਟੋ ਨੂੰ ਰੈਂਟ 'ਤੇ ਕਰਦੇ ਅਤੇ ਉਸੇ ਆਟੋ ਦੇ ਵਿੱਚ ਬੈਠ ਕੇ ਰੇਲਵੇ ਸਟੇਸ਼ਨ ਜਾਂਦੇ ਅਤੇ ਰੇਲਵੇ ਸਟੇਸ਼ਨ ਜਾਣ ਤੋਂ ਬਾਅਦ ਇਹਨਾਂ ਨੇ ਜਿਹੜਾ ਸੂਟਕੇਸ ਸੀਗਾ, ਡੈੱਡ ਬੋਡੀ ਸੀਗੀ ਜਿਹਦੇ ਵਿੱਚ, ਉਹਨੂੰ ਟ੍ਰੇਨ 'ਚ ਚੜ੍ਹਦੇ ਆ ਲੈ ਕੇ ਅਤੇ ਰਾਹ ਦੇ ਵਿੱਚ ਇਹ ਮੌਕਾ ਦੇਖ ਕੇ ਇਹ ਜਿਹੜੇ ਡੈੱਡ ਬੋਡੀ ਇਹਨੂੰ ਪੁਲ ਦੇ ਉੱਤੋਂ ਬੈਗ ਨੂੰ ਧੱਕਾ ਦੇ ਦਿੰਦੇ ਆ ਅਤੇ ਉਹੀ ਬੈਗ ਸੁੱਟਣ ਤੋਂ ਬਾਅਦ ਦੋਨੋਂ ਫਰਾਰ ਹੋ ਜਾਂਦੇ ਆ। ਪਹਿਲਾਂ ਇਹ ਅਜਮੇਰ ਜਾਂਦੇ, ਉਸ ਤੋਂ ਬਾਅਦ ਜੰਮੂ ਅਤੇ ਫਿਰ ਇਹ ਜੰਮੂ ਤੋਂ ਬਾਅਦ ਗੁਜਰਾਤ ਆ ਜਾਂਦੇ। ਇਸੇ ਤਰੀਕੇ ਨਾਲ ਪੁਲਿਸ ਇਹਨਾਂ ਨੂੰ ਫੜ ਲੈਂਦੀ ਹੈ। ਅਤੇ ਪਰ ਸਵਾਲ ਇਹ ਸੀਗਾ ਕਿ ਅਗਰ ਸੰਤੋਸ਼ ਦੀ ਵੰਸ਼ਿਕਾ ਦੇ ਨਾਲ ਦੋਸਤੀ ਸੀਗੀ ਤਾਂ ਸੰਤੋਸ਼ ਨੇ ਉਹਦੀ ਹੱਤਿਆ ਕਿਉਂ ਕੀਤੀ? ਇਹਦੇ ਵਿੱਚ ਸੰਤੋਸ਼ ਹੈ ਜਿਹੜਾ ਉਹ ਪੁਲਿਸ ਨੂੰ ਦੱਸਦਾ ਕਿ ਕੁਛ ਮਹੀਨੇ ਪਹਿਲਾਂ ਜਿਹੜੀ ਵੰਸ਼ਿਕਾ ਦੇ ਨਾਲ ਮੇਰੀ ਦੋਸਤੀ ਹੋਈ ਸੀਗੀ ਅਤੇ ਦੋਸਤੀ ਜਿਹੜੀ ਸੀਗੀ ਇਹ ਇੰਸਟਾਗ੍ਰਾਮ ਜਾਂ ਕੋਈ ਹੋਰ ਜਿਹੜਾ ਔਨਲਾਈਨ ਪਲੇਟਫਾਰਮ ਸੀਗਾ ਉਹਦੇ ਮਾਧਿਅਮ ਨਾਲ ਹੋਈ ਸੀਗੀ ਅਤੇ ਇਹ ਕਾਲ 'ਤੇ ਵੀ ਗੱਲਬਾਤ ਕਰਦੇ ਸੀਗੇ, ਜਿਹਦੇ ਕਾਰਨ ਇਹਨਾਂ ਦੀਆਂ ਮੁਲਾਕਾਤਾਂ ਵੀ ਹੋਣ ਲੱਗ ਗਈਆਂ। ਅਤੇ ਇਹ ਇੱਕ ਦਿਨ ਵੰਸ਼ਿਕਾ ਦੇ ਘਰ ਵਾਲਿਆਂ ਨੇ ਵੰਸ਼ਿਕਾ ਨੂੰ ਇਹਦੇ ਨਾਲ ਦੇਖ ਲਿਆ ਸੀਗਾ ਅਤੇ ਉਸ ਤੋਂ ਬਾਅਦ ਜਿਹੜੀ ਵੰਸ਼ਿਕਾ ਨੂੰ ਵੀ ਬਹੁਤ ਜ਼ਿਆਦਾ ਡਾਂਟ ਪਈ ਸੀ ਘਰੋਂ ਅਤੇ ਨਾਲ ਹੀ ਸੰਤੋਸ਼ ਨੂੰ ਵੀ ਬਹੁਤ ਜ਼ਿਆਦਾ ਡਰਾਇਆ ਧਮਕਾਇਆ ਗਿਆ ਸੀ। ਅਤੇ ਇੱਥੇ ਇਹ ਵੀ ਦੱਸਦਾ ਕਿ ਸੰਤੋਸ਼ ਦੇ ਉੱਤੇ ਇਹਨਾਂ ਨੇ ਹੱਥ ਵੀ ਚੱਕਿਆ ਸੀਗਾ ਅਤੇ ਜਿਸ ਦੇ ਕਾਰਨ ਸੰਤੋਸ਼ ਹੈ ਜਿਹੜਾ ਉਹ ਬਹੁਤ ਜ਼ਿਆਦਾ ਜਿਹੜਾ ਆਪਣੇ ਆਪ ਦੀ ਬੇਇੱਜ਼ਤੀ ਮਹਿਸੂਸ ਕਰਨ ਲੱਗ ਗਿਆ ਸੀਗਾ ਅਤੇ ਉਹਨੇ ਇੱਕ ਪਲਾਨ ਬਣਾਇਆ ਕਿ ਵੰਸ਼ਿਕਾ ਦੇ ਘਰ ਵਾਲਿਆਂ ਨੂੰ ਕਿਸੇ ਤਰੀਕੇ ਨਾਲ ਮੈਂ ਸਬਕ ਸਿਖਾਊਂਗਾ। ਇਸ ਦੇ ਚੱਲਦੇ ਹੀ ਜਿਹੜਾ ਵੰਸ਼ਿਕਾ ਨੂੰ ਆਪਣੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਫਸਾ ਕੇ ਰੱਖਦਾ ਅਤੇ ਮੌਕਾ ਪਾ ਕੇ ਇਹ 25 ਅਗਸਤ 2022 ਨੂੰ ਵੰਸ਼ਿਕਾ ਨੂੰ ਮਿਲਣ ਵਾਸਤੇ ਬੁਲਾਉਂਦਾ ਅਤੇ ਵੰਸ਼ਿਕਾ ਆਪਣੇ ਸਕੂਲ ਬੰਦ ਕਰਕੇ ਜਿਹੜੇ ਸੰਤੋਸ਼ ਨੂੰ ਮਿਲਣ ਆਈ ਅਤੇ ਮਿਲਣ ਤੋਂ ਬਾਅਦ ਇੱਥੇ ਸਮੇਂ ਇਹ ਇਕੱਠਾ ਬਿਤਾਉਂਦੇ ਅਤੇ ਬਾਅਦ 'ਚ ਵੰਸ਼ਿਕਾ ਜਦੋਂ ਵਾਪਸ ਜਾਂਦੀ ਹੈ ਤਾਂ ਉਹਨੇ ਜਦੋਂ ਇਹ ਗੱਲ ਕਹੀ ਅਤੇ ਕਿ ਮੇਰੇ ਘਰ ਦੇ ਅਲਾਓ ਨਹੀਂ ਕਰਦੇ, ਤਾਂ ਸੰਤੋਸ਼ ਅਤੇ ਵਿਸ਼ਾਲ ਨੇ ਉਹਨੂੰ ਮਾਰਨ ਦਾ ਪਲਾਨ ਪਹਿਲਾਂ ਹੀ ਬਣਾ ਰੱਖਿਆ ਸੀਗਾ ਅਤੇ ਸੰਤੋਸ਼ ਨੇ ਆਪਣੀ ਮਾਂ ਦਾ ਜਿਹੜਾ ਪੁਸ਼ਤੈਨੀ ਹਾਰ ਵੇਚ ਕੇ 2 ਲੱਖ ਰੁਪਇਆ ਇਕੱਠਾ ਕੀਤਾ ਸੀ। ਉਸੇ ਪੈਸਿਆਂ ਦੇ ਵਿੱਚੋਂ ਇਹਨੇ ਇੱਕ ਚਾਕੂ ਖਰੀਦਿਆ ਸੀ ਅਤੇ ਪੂਰੀ ਪਲਾਨਿੰਗ ਬਣਾਈ ਸੀਗੀ ਅਤੇ ਉਹੀ ਚਾਕੂ ਦੇ ਨਾਲ ਇਹ ਜਿਹੜੀ ਵੰਸ਼ਿਕਾ ਦੀ ਹੱਤਿਆ ਕਰਦਾ ਅਤੇ ਹੱਤਿਆ ਕਰਨ ਤੋਂ ਬਾਅਦ ਉਸ ਦੇ ਜਿਹੜੇ ਪੈਸੇ ਦੀ ਮਦਦ ਨਾਲ ਲਗਾਤਾਰ ਇਹ ਫਰਾਰ ਹੋਣ 'ਚ ਕਾਮਯਾਬ ਰਹਿੰਦੇ ਆ। ਸੰਤੋਸ਼ ਨਾਮ ਦਾ ਜਿਹੜਾ 21 ਸਾਲਾਂ ਦਾ ਲੜਕਾ ਹੈਗਾ, ਇਹਨੇ ਪੁਲਿਸ ਨੂੰ ਦੱਸਿਆ ਕਿ ਵੰਸ਼ਿਕਾ ਦੀ ਹੱਤਿਆ ਕਰਨ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਉਹਦੇ ਘਰ ਵਾਲਿਆਂ ਨੇ ਜਿਹੜਾ ਮੈਨੂੰ ਬੇਇੱਜ਼ਤ ਕੀਤਾ ਸੀਗਾ, ਉਸੇ ਬੇਇੱਜ਼ਤੀ ਦਾ ਬਦਲਾ ਲੈਣ ਵਾਸਤੇ ਮੈਂ ਵੰਸ਼ਿਕਾ ਨੂੰ ਰਸਤੇ 'ਚੋਂ ਹਟਾ ਦਿੱਤਾ। ਅਤੇ Vanshita rathore ਹੈਗੀ ਉਹ ਪੁਲਿਸ ਦੇ ਕੇਸ ਦੇ ਵਿੱਚ ਹੁਣ ਸਭ ਤੋਂ ਜ਼ਿਆਦਾ ਉਹ ਸਾਹਮਣੇ ਆ ਗਿਆ ਸੀਗਾ ਕਿ ਇੱਕ ਲੜਕੇ ਨੇ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਵਾਸਤੇ ਆਪਣੇ ਪਿਆਰ ਦੇ ਜਾਲ 'ਚ ਫਸਾ ਕੇ ਇੱਕ ਲੜਕੀ ਨੂੰ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਜਿਹੜਾ ਇਹਨੇ ਮਾਰਿਆ ਗਾ। ਅਤੇ ਇਸ ਤੋਂ ਬਾਅਦ ਪੁਲਿਸ ਨੇ ਇਹਨਾਂ ਦੋਨਾਂ ਨੂੰ ਕਾਬੂ ਕਰਕੇ ਜੇਲ੍ਹ ਭੇਜ ਦਿੱਤਾ ਸੀਗਾ। ਅਤੇ ਉਸ ਤੋਂ ਬਾਅਦ ਜਦੋਂ ਇਹ ਚੀਜ਼ ਕਹਾਣੀ ਜਦੋਂ ਸਾਹਮਣੇ ਆਉਂਦੀ ਹੈ ਤਾਂ ਸਾਰੇ ਇਹ ਸੁਣ ਕੇ ਵੀ ਹੈਰਾਨ ਹੋ ਜਾਂਦੇ ਆ। ਇਹ ਸੀਗਾ ਮੁੰਬਈ ਦੀ ਵੰਸ਼ਿਕਾ ਅਰੋੜਾ ਜੀ ਦਾ ਬਹੁਤ ਘਿਨਾਉਣੇ ਤਰੀਕੇ ਦੇ ਨਾਲ ਕਤਲ ਹੋਇਆ ਸੀਗਾ।